Desi crew, Desi crew, Desi crew.
ਉਹ ਤਾਲਾ ਤਾਲਾ ਤਾਲਾ, ਉਹ ਤਾਲਾ ਤਾਲਾ ਤਾਲਾ, ਹਾਏ ਨੀ ਮੇਰਾ ਦਿਲ ਮੰਗਦਾ, ਦਿਲ ਮੰਗਦਾ ਮੁੰਡਾ ਭੰਗੜਾ ਟਰੈਕ ਸੂਟ ਵਾਲਾ। ਹਾਏ ਨੀ ਮੇਰਾ ਦਿਲ ਮੰਗਦਾ, ਦਿਲ ਮੰਗਦਾ ਮੁੰਡਾ ਭੰਗੜਾ ਟਰੈਕ ਸੂਟ ਵਾਲਾ। ਹਾਏ ਨੀ ਮੇਰਾ ਦਿਲ ਮੰਗਦਾ, ਦਿਲ ਮੰਗਦਾ, ਦਿਲ ਮੰਗਦਾ।
ਉੱਤੇ ਸੈਂਟੀ ਹੋ ਗਿਆ ਏ ਜੱਟ, ਮੇਰੀ ਜਾਨ ਨਿਕਲਦੀ ਜਾਵੇ।
ਇੱਕ ਮੇਰੀ ਅੱਖ ਕਾਸਮੀ, ਦੂਜਾ ਰਾਤ ਦੇ ਨੀਂਦਰ ਨੇ ਮਾਰਿਆ। ਸ਼ੀਸ਼ੇ ਵਿੱਚ ਰੇੜ ਪੈ ਗਈ, ਵਾਲ ਬਹੁਤੀ ਨੇ ਧਿਆਨ ਤੇ ਤੂੰ ਮਾਰਿਆ ਨੀ। ਇੱਕ ਮੇਰੀ ਅੱਖ ਕਾਸਮੀ।
ਤੇਰੇ ਪਿੱਛੇ ਗੇੜੀ ਲਾਵਾਂ ਬੜੇ ਚਿਰ ਦੀ, ਹੋ ਭੋਰਦੀ ਪਤਾਸੇ ਫਿਰਦੀ, ਤੇਰੇ ਪਿੱਛੇ ਗੇੜੀ ਲਾਵਾਂ ਬੜੇ ਚਿਰ ਦੀ। ਤੇਰੇ ਕੋਲੇ ਆ ਕੇ ਸਭ ਕੁਝ ਭੁੱਲਿਆ, ਤੇਰੇ ਕੋਲੇ ਆ ਕੇ ਸਭ ਕੁਝ ਭੁੱਲਿਆ, ਘਰੋਂ ਆਇਆ ਸੀ ਮੈਂ ਮਨ ਸਮਝਾ ਕੇ। ਦਿਲ ਲੈ ਗਈ ਹਾਇਆ ਉਹ ਜੱਟੀ, ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ ਅੱਖੀਆਂ ਮਿਲਾ ਕੇ। ਜੱਟੀ ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ, ਦਿਲ ਲੈ ਗਈ ਅੱਖੀਆਂ ਮਿਲਾ ਕੇ।
Ayo Empire.
ਵਿੱਚ ਨੱਚਣੀ ਮੈਂ ਉਹਦੇ ਕਰਕੇ, ਵੇਖਦਾ ਰਿਹਾ ਮੁੰਡਿਆਂ 'ਚ ਖੜ ਕੇ। ਜਾਗੋ ਵਿੱਚ ਨੱਚਣੀ ਮੈਂ ਉਹਦੇ ਕਰਕੇ, ਵੇਖਦਾ ਰਿਹਾ ਮੁੰਡਿਆਂ 'ਚ ਖੜ ਕੇ। ਲੋਹੜੇ ਦਾ ਸ਼ਿੰਗਾਰ ਲਾਇਆ ਉਹਦੇ ਵਾਸਤੇ ਨੀ ਮੈਂ ਬਣ ਕੇ ਖੜੀ। ਮੇਰੇ ਨੱਚਦੇ ਦੇ ਪੈਰਾਂ ਵਿੱਚ ਨੀਲ ਪੈ ਗਿਆ, ਮੈਂ ਤਾਂ ਗੱਲ ਨਹੀਂ ਬਣੀ। ਨੱਚਦੇ ਦੇ ਪੈਰਾਂ ਵਿੱਚ ਨੀਲ ਪੈ ਗਿਆ, ਉਹ ਮੈਂ ਤਾਂ ਗੱਲ ਨਹੀਂ ਬਣੀ। ਮੇਰੇ ਨੱਚਦੇ ਦੇ ਪੈਰਾਂ ਵਿੱਚ ਨੀਲ ਪੈ ਗਿਆ, ਉਹ ਮੈਂ ਤਾਂ ਗੱਲ ਨਹੀਂ ਬਣੀ।
ਨੱਚਦੀਆਂ ਅੱਲ੍ਹੜਾਂ ਕੁਆਰੀਆਂ, ਨੱਚਦੀਆਂ ਅੱਲ੍ਹੜਾਂ ਕੁਆਰੀਆਂ, ਜੋ ਖੋਲ ਕੇ, ਹਾਏ ਓ ਬਹਿ ਜੋ ਖੋਲ ਕੇ, ਬਹਿ ਜੋ ਖੋਲ ਕੇ ਬਈ ਮਿੱਤਰੋ ਪਟਾਰੀਆਂ। ਸੱਪ ਕਾਲੀਆਂ ਕੁੱਤਾ ਤੇ ਹਵਾ ਵਿੱਚ ਉੱਡਦੇ, ਨੱਚਦੀਆਂ ਅੱਲ੍ਹੜਾਂ ਕੁਆਰੀਆਂ।
ਹੋ ਜੇ ਵਨਸ ਮੋਰ, ਵਨਸ ਮੋਰ। ਹੁਣ ਤੁਸੀਂ ਦੱਸੋਗੇ, ਉਹ ਪੰਜ ਮਿੰਟ ਜਿਹੜੀ ਵੇਟ ਸੀ, is it worth worth? Thank you so much. ਤੇ ਮੈਂ ਇੱਕ ਤੁਹਾਨੂੰ ਦੱਸਣਾ ਚਾਹਾਂਗਾ, ਸਾਡੇ ਐਡੀਲੇਡ ਗਿੱਧਾ ਭੰਗੜਾ ਅਕੈਡਮੀ ਦੇ ਗਿੱਧੇ ਦੇ ਕੋਚ ਨੇ ਗਗਨਦੀਪ ਬਰਾੜ, ਜਿਨ੍ਹਾਂ ਨੇ ਸਾਰੀ ਪਰਫਾਰਮੈਂਸ ਤਿਆਰ ਕਰਵਾਈ। ਤੇ ਤੁਸੀਂ ਕੋਈ ਕੁੜੀਆਂ ਨੇ ਵੀ ਬਹੁਤ ਮਿਹਨਤ ਕੀਤੀ ਆ, ਜਿੱਦਾਂ ਬੱਚਿਆਂ ਨੇ ਕੀਤੀ ਆ, because ਆਈ ਮੈਨੂੰ ਇਹ ਲੱਗਦਾ
ਕਿੱਦਾਂ ਸੀ ਜੀ? Thank you ਜੀ, ਤੁਸੀਂ ਸਾਰਿਆਂ ਨੇ ਇੰਨੀ ਹੂਟਿੰਗ ਕੀਤੀ। ਮੈਂ ਕਿਹਾ ਲਵ you ਆ ਜੀ ਸਾਰਿਆਂ ਨੂੰ, ਬਹੁਤ ਵਧੀਆ। ਸਾਨੂੰ ਟੂ ਬੀ ਓਨੈਸਟ ਐਕਸਪੈਕਟਡ ਹੀ ਸੀਗੀ ਇੰਨੀ ਹੂਟਿੰਗ, ਬਟ ਬਹੁਤ ਵਧੀਆ ਸੀਗਾ।
ਦੇਖੋ, ਜੋਸ਼ ਤਾਂ ਤੁਸੀਂ ਹੁਣ ਥੋੜਾ
ਸਾਡੇ ਕੋਚ ਜੀ।
ਸੌਰੀ, ਤੁਸੀਂ ਬੋਲ।
ਮੈਂ ਇੱਕ ਸੌਰੀ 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 ਮੈਂ ਇੱਕ ਗੱਲ ਕਹਿਣਾ ਚਾਹਾਂਗਾ। ਬੱਚਿਆਂ ਦਾ ਆਉਣਾ ਪੋਸੀਬਲ ਹੁੰਦਾ ਵੀ ਉਹ ਬੱਚੇ ਵਿਹਲੇ ਹੁੰਦੇ ਆ, ਇਹ ਸਾਰੇ ਜੌਬ ਕਰਦੇ ਆ, ਸਾਰਿਆਂ ਨੂੰ ਸਾਰਿਆਂ ਦੀ ਜੌਬਸ ਨੇ, ਘਰੇ ਖਾਣਾ ਪੀਣਾ ਸੌ ਚੀਜ਼ਾਂ ਹੁੰਦੀਆਂ। ਮੈਂ ਵੀ ਇੰਟਰਨੈਸ਼ਨਲ ਸਟੂਡੈਂਟ ਆ ਜੀ, ਮੈਨੂੰ ਵੀ ਟਾਈਮ ਕੱਢਣਾ ਬਹੁਤ ਔਖਾ ਲੱਗਦਾ, ਬਟ ਉਹਦੇ ਸਾਰੀਆਂ ਚੀਜ਼ਾਂ ਦੇ ਬਾਵਜੂਦ, ਸਟੱਡੀ ਐਜ਼ ਵੈਲ, ਸਾਰੀਆਂ ਚੀਜ਼ਾਂ ਦੇ ਬਾਵਜੂਦ ਉਹਨਾਂ ਨੂੰ ਸਾਈਡ ਤੇ ਰੱਖ ਕੇ ਆਪਣੇ ਕਲਚਰ ਲਈ ਵੀ ਥੋੜਾ ਜਿਹਾ ਟਾਈਮ ਕੱਢਿਆ ਕੁੜੀਆਂ ਨੇ। ਤਾਂ ਮੈਂ ਕਹਾਂਗਾ ਇੱਕ ਵਾਰ ਪਲੀਜ਼ ਜ਼ੋਰਦਾਰ ਤਾੜੀ ਹੋ ਜਾਏ ਇਹਨਾਂ ਵਾਸਤੇ please. Thank you so much ਜੀ, thank you so much girls, ਬਹੁਤ ਵਧੀਆ performance C. Thank you so much.
Gurlal, ਜੋਸ਼ ਤਾਂ ਹੁਣ।